ਵੇ ਸਰਦਾਰਾ, ਕਹਿਣ ਨੂੰ ਤੇ ਕੀ ਕਹਿਣਾ ਹੈ, ਆ ਛੜੇ ਬੰਦੇ ਦੀ ਵੀ ਕਾਹਦੀ ਜ਼ਿੰਦਗੀ ਹੈ?
ਕਿਉਂ, ਸਾਡੀ ਜ਼ਿੰਦਗੀ ਨੂੰ ਕੀ ਹੋਇਆ?
ਆ ਸਾਰੇ ਜਨਾਨੀਆਂ ਵਾਲੇ ਕੰਮ ਨਾ ਤੁਹਾਨੂੰ ਆਪ ਨੂੰ ਹੀ ਕਰਨੇ ਪੈਂਦੇ ਆ।
ਕੰਮ ਕਿਹੜੇ ਹੁੰਦੇ ਐ? ਤੜਕੇ ਚਾਰ ਵਜੇ ਉੱਠ ਕੇ ਮੈਂ ਚਾਹ ਦੀ ਘੁੱਟ ਬਣਾ ਲੈਣਾ, ਮੂੰਹ ਹਨੇਰੇ ਕੂੜਾ ਸੁੱਟ ਕੇ ਝਾੜੂ ਪੋਚਾ ਲਾ ਲੈਣਾ, ਮੈਲੇ ਕੱਪੜੇ ਇਕੱਠੇ ਕਰਕੇ ਵਿੱਚ ਮਸ਼ੀਨ ਦੇ ਪਾ ਲੈਣਾ, ਓਨੇ ਚਿਰ ਵਿੱਚ ਕੁੱਟ ਕੇ ਮਿਰਚਾਂ ਸਬਜ਼ੀ ਆਪ ਬਣਾ ਲੈਣਾ, ਦਾਲ ਮੂੰਗੀ ਦੀ ਕੜ੍ਹੀ ਪਕੌੜਾ ਭਿੰਡੀਆਂ ਨੂੰ ਤੜਕਾ ਲਾ ਲੈਣਾ, ਪੰਜ ਮਿੰਟ ਵਿੱਚ ਆਟਾ ਗੁੰਨ੍ਹ ਕੇ ਰੋਟੀਆਂ ਚਾਰ ਬਣਾ ਲੈਣਾ, ਚੁੱਲ੍ਹੇ ਚੌਂਕੇ ਤੋਂ ਵਿਹਲਾ ਹੋ ਕੇ ਪਸ਼ੂਆਂ ਨੂੰ ਪੱਠੇ ਪਾ ਲੈਣਾ, ਧੁੱਪ ਚੜ੍ਹਨ ਤੋਂ ਪਹਿਲਾਂ ਹੀ ਮੈਂ ਸਾਰਾ ਕੰਮ ਮੁਕਾ ਲੈਣਾ। ਐਵੇਂ ਜਨਾਨੀਆਂ ਕਹਿੰਦੀਆਂ ਰਹਿੰਦੀਆਂ ਸਾਰਾ ਦਿਨ ਕੰਮ ਨਹੀਂ ਮੁੱਕਦੇ, ਮੈਂ ਤਾਂ ਦੋ ਘੰਟਿਆਂ 'ਚ ਸਾਰਾ ਹੀ ਕੰਮ ਮੁਕਾ ਲੈਣਾ। ਉਹ ਗੱਲਾਂ ਗਈਆਂ ਹੁਣ ਜਿਹੜੀਆਂ ਗੱਲਾਂ ਤੁਸੀਂ ਸੋਚਦੇ ਹੁੰਦੇ ਸੀਗੇ ਕਿ ਰੰਨਾਂ ਵਾਲਿਆਂ ਦੇ ਪੱਕਣ ਪਰੌਠੇ ਤੇ ਛੜਿਆਂ ਦੀ ਅੱਗ ਨਾ ਬਲੇ। ਹੁਣ ਤਾਂ ਸਾਡੇ ਵੀ ਨਿੱਤ ਸਾਗ ਬਣਦਾ, ਮੱਕੀ ਦੀਆਂ ਰੋਟੀਆਂ ਬਣਦੀਆਂ, ਛੜਿਆਂ ਦੀ ਬੜੀ ਸਰਦਾਰੀ ਹੈ। ਹੁਣ ਤਾਂ ਛੜਿਆਂ ਦੀ ਸਾਰੇ ਇੱਜ਼ਤ ਕਰਦੇ ਐ।